ਮਾਤਾ ਕੀ ਕਰਦੇ, ਮਾਰਦੇ ਗੱਲਾਂ ਬਾਤਾਂ ਬੈਠੇ?
ਹੈ ਆਹੋ, ਮੰਮੀ ਲਾਗੇ ਬੈਠੀ ਸੀ।
ਹਾਂ, ਮੈਂ ਬਾਹਰੋਂ ਆਇਆ ਸੀ, ਬਾਹਰ ਗਿਆ ਸੀ।
ਕਿੱਥੋਂ ਆਇਆ ਵਾ? ਅੱਛਾ,
ਉਹ ਤੇ ਉਹ ਵੇਖ ਲਾ ਹੁਣ ਚੌਂਕੇ ਚੜਾਤੀ ਆ।
ਉਹ ਮੈਂ ਪ੍ਰੀਤ, ਆਹੋ ਮੈਂ ਅੱਗੇ ਆਖਣ ਡਈ ਹਾਂ, ਮੰਮੀ ਨੂੰ ਦੱਸਣ ਡਈ ਹਾਂ ਵੀ ਮੈਂ ਆਖਿਆ ਵੀ ਦੱਸ ਹੁਣ ਉਹ ਤੇ ਸਵਖਤੇ ਨਿਕਲ ਗਏ ਆ।
ਹਾਂ ਹਾਂ ਹਾਂ, ਤੇ ਵੇਖ ਲਾ ਮੇਰੀ ਪਸੰਦ ਹੀ, ਤੁਸੀਂ ਤੇ ਕਹਿੰਦੇ ਸੀ ਇਦਾਂ ਉਦਾਂ, ਵੇਖ ਲਾ ਹੁਣ।
ਆਹੋ, ਤੇਰੀ ਪਸੰਦ ਪਸੰਦ ਤੇ ਤੇਰੇ ਮਾਮੇ ਦੀ ਪਸੰਦ,
ਤੇ ਭਾਬੀ ਦਾ ਪਤਾ ਲੱਗ ਹੀ ਗਿਆ ਤੈਨੂੰ। ਆਹੋ,
ਇਹ ਤੁਹਾਡੇ ਦੋਵਾਂ ਦੀ ਪਸੰਦ ਸੀ ਨਾ।
ਨਹੀਂ ਭਾਬੀ ਦਾ ਪਤਾ ਲੱਗ ਹੀ ਗਿਆ ਤੁਹਾਨੂੰ ਨਾਲੇ, ਕਿੱਦਾਂ ਦੀ ਹੈ ਕਿੱਦਾਂ ਦੀ ਨਹੀਂ ਹੈ।
ਆਹੋ, ਤੇ ਉਹ ਮੈਂ ਮੰਮੀ ਨੂੰ ਤੇ ਉਹ ਗੱਲਾਂ ਕਰਨ ਡਈ ਆ।
ਹਾਂ,
ਮੈਂ ਕਿਹਾ ਵੀ ਉਹ ਵੇਖ ਲਾ ਵਿਚਾਰੀ ਅਹ ਆਈ ਆ, ਤੇ ਮੈਂ ਤੇ ਉਹਨੂੰ ਆਖਿਆ ਸੀ ਤੂੰ ਰਸਮ ਪੂਰੀ ਕਰ ਲਾ ਤੇ ਬਾਕੀ ਭਾਵੇਂ ਤੂੰ ਰਹਿਣ ਦੇ।
ਬਾਕੀ ਰਹਿਣ ਦੇ,
ਤੇ ਉਹ ਆਂਦੀ ਵੀ ਨਹੀਂ, ਮੈਂ ਤੂੰ ਮੰਮਾ ਬਾਹਰ ਚੱਲ ਜਾ, ਮੈਂ ਆਪੇ ਕਰ ਲੈਣਾ ਵਾ, ਤੂੰ ਮੈਨੂੰ ਦੱਸ ਦੇ ਆਲੂ ਦੱਸ ਦੇ ਤੇ ਮੈਂ ਉਬਲਣੇ ਰੱਖ ਦਿੰਨੀ।
ਆਪੇ ਕਰ ਲੈਣਾ। ਚੰਗਾ ਵਾ, ਤੂੰ ਤੂੰ ਨਾ ਬਹੁਤਾ ਲੱਗ ਹੁਣ ਕਮੀ ਆਹ ਕਰ ਲੈਣਾ ਉਹ ਕਰ ਲੈਣਾ ਵਾ। ਇਹ ਕਰਦੇ ਕਰਦੀਆਂ ਚੰਗੀਆਂ ਲੱਗਦੀਆਂ ਵਾ ਨੌਵਾਂ ਧੀਆਂ, ਤੇ ਕਰ ਲੈਂਦਿਆ ਕਰ ਤੂੰ।
ਮੈਂ ਤੇ ਸਗੋਂ ਆਖਿਆ, ਹੂੰ, ਮੈਂ ਆਖਣ ਡਈ, ਮੈਂ ਚੱਲ ਕਰਾ ਦਿੰਨੀ ਨਿਆਣੀ ਵਿਚਾਰੀ ਨਾਲ।
ਅੱਗੇ ਬਥੇਰਾ ਕੀਤਾ ਵਾ, ਕੋਈ ਨੀ, ਉੱਥੇ ਗਾੜੀ ਏਸੀ ਦੇ ਪੈ ਜਾਣਾ ਦਸਾਂ ਮਿੰਟਾਂ ਨੂੰ, ਕਿਹੜੀ ਨੇਰੀ ਆ ਚੱਲੀ ਆ ਹਨਾ।
ਆਹੋ, ਤੇ ਮੈਂ ਤੇ ਉਹ ਹਰਮੀਤ ਓਦਾਂ ਡਈ ਸੀ ਨਾ ਸਵੇਰ ਦੀ, ਤੇ ਮੈਂ ਇਹਨੂੰ ਆਖਿਆ ਵਿਚਾਰੀ ਨੂੰ, ਇਹ ਤੇ ਕਹਿਣ ਡਈ ਸੀ ਓਦਾਂ ਮੈਨੂੰ ਚੌਂਕੇ ਮੈਂ ਚੜਾ ਦੋ, ਮੈਂ ਕੰਮ ਕੁਮ ਕਰਨਾ।
ਹਾਂ,
ਤੇ ਮੈਂ ਹੀ ਆਖਿਆ, ਮੈਂ ਕਿਹਾ ਚੱਲ ਤੂੰ ਦਿਹਾੜੀ ਏਦਾਂ ਹੀ ਮੁੜ ਕੇ ਕੰਮ ਹੀ ਕਰਨਾ ਸਾਰੀ ਉਮਰ।
ਆਹੋ ਸਾਰੀ ਉਮਰ ਕਰਨਾ ਹੀ ਆ।
ਤੇ ਹੁਣ ਉਹ ਨਾ ਜਾਂਦੀ ਕਿਸੇ ਬੰਨੇ ਤੇ ਆਪੇ
ਆਹੋ ਚੱਲ ਅਗਲੇ ਦੇ ਧੀ ਪੁੱਤ ਦੇ ਥੋੜੇ ਬਹੁਤੇ ਹੁੰਦਾ, ਦੋ ਦਿਨ ਚਾਅ ਹੁੰਦਾ ਵਾ ਹਨਾ।
ਆਹ ਚਾਅ ਹੁੰਦਾ ਵਾ। ਤੇ ਉਹ ਹੁਣ ਇਹ ਆ ਵੀ ਉਹ ਸਿਆਣੀ ਹੁੰਦੀ ਤੇ ਆਪੇ ਪਤਾ ਪ੍ਰਾਹੁਣੇ
ਸਿਆਣੀ ਹੁੰਦੀ ਤੇ ਆਪੇ ਦਿਨ ਦੋ ਲੰਘਾ ਕੇ ਫੇਰ ਚਲੋ ਅਗਲੀ ਨੂੰ ਚਾੜ ਦਿੰਦੇ ਚੌਂਕੇ।
ਪ੍ਰਾਹੁਣੇ ਆਏ ਆ ਤੇ ਪ੍ਰਾਹੁਣੇ ਨੀ ਵੇਖੇ।
ਪ੍ਰਾਹੁਣੇ ਨੀ ਵੇਖੇ, ਕੋਈ ਜਵਾਈ ਭਾਈ ਨੀ ਵੇਖਿਆ, ਜਿੱਧਰ ਨੂੰ ਮੂੰਹ ਚੁੱਕ ਲੈਂਦੀ ਤੁਰ ਪੈਂਦੀ ਆ।
ਹਾਂ, ਉਹ ਆਹੋ, ਤੇ ਜੋਬਨ ਨੇ ਵੀ ਨੀ ਆਖਿਆ, ਉਹ ਵੀ ਨਾਲ ਤੁਰ ਪਿਆ।
ਜੋਬਨ ਨੇ ਵੀ ਨੀ ਆਖਿਆ ਇੱਕ ਵਾਰੀ ਵੀ, ਚਾਹੇ ਮੈਨੂੰ ਦੱਸ ਕੇ ਚੱਲ ਜਾਂਦਾ ਵੀ ਤੂੰ ਇੱਧਰੋਂ ਡੰਗਰਾਂ ਦਾ ਕਰਾ ਦੀ ਡੈਡੀ ਨਾ, ਮੈਂ ਚੱਲਿਆ ਉਹ ਜਾਂ ਕਿੱਦਾਂ ਨਾ ਫੜਿਆ ਗੱਡੀ ਤੇ ਗਾਂਹ ਗਿਆ।
ਆਹੋ ਆਹੋ, ਹਾਂ, ਗਾਂਹ ਗਿਆ ਵਾ, ਕੀ ਆਖੇ ਇਹਨਾਂ ਨੂੰ।
ਰੀਤ ਚੜ ਗਈ ਚੌਂਕੇ ਫਿਰ,
ਹਾਂਜੀ,
ਕਰੀ ਜਾਂਦੀ ਕੰਮ ਧੰਦਾ,
ਕਰਨਾ ਹੀ ਹੈਗੇ, ਆਪਣਾ ਘਰ ਵਾ।
ਆਪਣਾ ਘਰ ਵਾ, ਚੱਲ ਹੁਣ ਤਗੜੀ ਹੋ ਕੇ ਕਰਨਾ ਹੀ ਆ। ਤੇ ਮੇਰੀ ਗੱਲ ਸੁਣ, ਤੂੰ ਨਾ ਕਿਸੇ ਦੀ ਟੈਨਸ਼ਨ ਟੂਨਸ਼ਨ ਨਾ ਮੇਰਾ ਪੁੱਤ ਲਈ, ਤੇ ਮੰਮੀ ਨਾਲ ਰਲ ਮਿਲ ਕੇ ਰਹਿਣਾ ਵਾ, ਠੀਕ ਆ?
ਹਾਂਜੀ, ਤੁਸੀਂ ਜਦੋਂ ਤੁਸੀਂ ਮੇਰੇ ਨਾਲ ਹੋ ਤੇ ਮੈਨੂੰ ਕਾਹਦੀ ਟੈਨਸ਼ਨ ਆ?
ਹਾਂ, ਤੇ ਕੋਈ ਨਹੀਂ, ਕਿਸੇ ਨੇ ਬੜਾ ਕੁਛ ਕਹਿਣਾ ਤੈਨੂੰ ਅਜੇ ਇੱਥੇ, ਜਿਹੜਾ ਜਿਹੜਾ ਵੇਖਣਾ ਆ ਉਹਨੇ ਵੀ ਬੜਾ ਕੁਛ ਕਹਿਣਾ ਵਾ ਵੀ ਏਦਾਂ ਨਹੀਂ ਏਦਾਂ ਵਾ, ਠੀਕ ਆ? ਤੇ ਤੂੰ ਆ ਪੁੱਤ ਆਪਣੇ ਮਨ ਦੀ ਸੁਣਨੀ, ਕਿਸੇ ਦੀ ਨਹੀਂ ਸੁਣਨੀ, ਠੀਕ ਆ?
ਹੂੰ, ਕੋਈ ਨੀ, ਕੋਈ ਗੱਲ ਨਹੀਂ। ਠੀਕ ਆ।
ਤੇ ਰਲ ਮਿਲ ਕੇ ਰਹਿਣਾ। ਤੇ ਮੰਮੀ ਨੂੰ ਕੋਈ ਗੱਲ ਨਹੀਂ, ਹੁਣ ਮੰਮੀ ਨੂੰ ਸੁੱਖ ਮਿਲ ਜੂਗਾ, ਉਹਨੇ ਤੇ ਦਿੱਤਾ ਨਹੀਂਗਾ ਭਾਬੀ ਨੇ।
ਆਹੋ, ਤੇ ਉਹ ਸਵੇਰੇ ਸਵੇਰੇ ਕਿੱਥੇ ਚਲ ਗਏ ਆ?
ਕੀ ਪਤਾ ਨਾ ਮੈਨੂੰ ਦੱਸ ਕੇ ਗਿਆ ਭਾਜੀ ਵੀ ਮਾੜਾ ਮੋਟਾ ਦੱਸ ਹੀ ਜਾਂਦਾ ਵਾ ਜੋਬਨ ਵੀ ਕਿੱਥੇ ਮੈਂ ਚੱਲਿਆ ਵਾਂ, ਜਾਂ ਤੂੰ ਪੱਠਾ ਦੱਥਾ ਪਵਾ ਦੀ ਡੈਡੀ ਦਾ, ਨਾ ਕੋਈ ਫਿਕਰ ਨਹੀਂ ਉਹਨੂੰ।
ਹੂੰ। ਮੰਮੀ ਨੂੰ ਦੀਦੀ ਵੀ ਨਹੀਂ ਦੱਸ ਕੇ ਗਏ?
ਡੈਡੀ ਇੱਧਰ ਤਾਏ ਦਾ ਪਤਾ ਲੈਣ ਕੇ ਗਿਆ ਵਾ ਤੇ ਉਹ ਇੱਧਰੋਂ ਡੰਗਰਾਂ ਦਾ ਮਾੜਾ ਮੋਟਾ ਕਰਨ ਵਾਲਾ ਵੀ ਬੰਦਾ ਕਰ ਹੀ ਲੈਂਦਾ ਵਾ।
ਹਾਂ। ਤੇ ਮੈਂ ਪਤਾ ਕੀ ਕਰਦੀ ਆ, ਪ੍ਰਸ਼ਾਦ ਬਣਾ ਕੇ ਨਾ ਆਲੂ ਆ ਰੱਖ ਲੈਣੀ ਆ ਤੇ ਆਲੂ ਦੇ ਪਰੌਂਠੇ ਬਣਾ ਦਿੰਨੀ ਆ।
ਹਾਂ ਹਾਂ, ਆਹੋ ਪਰੌਂਠੇ ਲਾ ਦੇ ਸਾਰਿਆਂ ਨੂੰ, ਭਾਜੀ ਉਹਨਾਂ ਨੂੰ ਵੀ, ਚੱਲ ਆਏ ਆ ਖਾ ਲੈਣਗੇ।
ਹੂੰ। ਹਾਂ। ਖੁਸ਼ਦੀਪ, ਆ ਖਾਣਾ ਵਾ ਤੁਸੀਂ? ਬੇਸਣ ਦਾ ਕੜਾਹ ਠੀਕ ਹੈ ਨਾ? ਠੰਡਾ ਹੋ ਲੈਣ ਦਿਓ, ਠੀਕ ਆ?
ਲੈ ਮੇਰਾ ਪੁੱਤ ਬਣਾ ਵੀ ਲਿਆਇਆ ਵਾ।
ਆਹੋ, ਸਿਆਣੀ ਆ ਵਿਚਾਰੀ, ਚੱਲ ਵੇਖ ਲਾ ਲੈ ਆਈ ਆ, ਤੈਨੂੰ ਪੁੱਛਿਆ ਪੱਛਿਆ ਨੀ ਗਾ ਵੀ ਨਹੀਂ ਤੇ ਪਤਾ ਲੱਗਦਾ ਕਿਸੇ ਵੇਲੇ ਬੱਚਿਆਂ ਨੂੰ।
ਹੈਂ, ਆਹੋ
ਸਿਆਣੀ ਆ, ਚੱਲ ਪੁੱਤ ਤੂੰ ਏਦਾਂ ਕਰੀਂ ਵੀ ਚੱਲ ਮਾਂ ਦੀ ਸੇਵਾ ਸੂਵਾ ਕਰੀਂ ਆਪਣੀ ਦੀ।
ਕੋਈ ਗੱਲ ਨਹੀਂ, ਤੁਸੀਂ ਨਾ
ਇਹ ਵੀ ਵਿਚਾਰੀ ਹੁਣ ਬਿਮਾਰ ਸ਼ਮਾਰ ਰਹਿੰਦੀ ਆ ਤੇ ਤੂੰ ਸੇਵਾ ਕਰੇਂਗੀ।
ਕੋਈ ਨਾ, ਤੁਸੀਂ ਨਾ ਟੈਨਸ਼ਨ ਲਿਓ, ਮੈਂ ਆਪੇ ਹੀ ਕਰ ਲੈਣਾ ਸਾਰਾ ਕੁਝ।
ਠੀਕ ਹੈ, ਠੀਕ ਹੈ, ਹਾਂ ਚਲੋ ਸਿਆਣੀ ਆ।
ਆ ਲਿਆ ਆਪਣੇ ਪੁੱਤ ਨੂੰ ਆਵੇ ਲਿਆਂਦਾ ਹੀ ਉਹ ਉਦਣ ਲਿਆਂਦੀਆਂ ਸੀ ਦੋ ਬਣਾ ਕੇ, ਤੇ ਇੱਕ ਮੈਂ ਉਦਣ ਦੇ ਪਾਤੀ ਤੇ ਮੈਂ ਕਿਹਾ ਚੱਲ ਅੱਜ ਜਿੱਦਣ ਚੌਂਕੇ ਚੜੂਗੀ ਰਸਮ ਕਰੂਗੀ ਨਾ ਉਦਣ ਪਾਉਂਗੀ, ਆ ਜੂਗੀ ਨਾ।
ਹਾਂ, ਕੋਈ
ਚੱਲ ਆ।
ਨੂੰਹਾਂ ਧੀਆਂ ਇਸੇ ਕੰਮ ਨੂੰ ਹੁੰਦੀਆਂ, ਵੇਖ ਲਾ ਕਿਆ ਕਰਨ ਡਈ ਤੇਰੀ ਸੱਸ।
ਹਾਂ ਹਾਂ
ਹਾਂ।
ਆ ਲੈ ਮੇਰੇ ਕੋ ਵੀ ਪਿਆਰ ਲੈ, ਆ ਲੈ।
ਲੱਲਾ ਨਾਨੀ ਦਾ ਪਿਆਰ।
ਹਾਂ ਚਲੋ ਮਹਾਰਾਜ ਤੈਨੂੰ ਪੁੱਤ ਦਵੇ, ਮਹਾਰਾਜ ਵੱਡੀ ਉਮਰ ਕਰੇ।
ਖਾ ਲਓ ਤੁਸੀਂ, ਫਿਰ ਮੈਂ ਨਾ ਉਹ ਕਰ ਲਵਾਂ, ਭਾਜੀ ਉਹਨਾਂ ਨੂੰ ਦੇ ਆਈ ਆ ਮੈਂ ਉਧਰ ਪ੍ਰਸ਼ਾਦ।
ਅੱਛਾ।
ਤੇ ਮੈਂ ਰੋਟੀ ਦਾ ਕਰਾਂ, ਆਲੂ ਵਗੈਰਾ ਛਿੱਲ ਕੇ ਨਾ ਤੇ ਆਟਾ ਊਟਾ ਗੁੰਨ ਕੇ ਤੇ ਫਿਰ ਮੈਂ ਰੋਟੀ ਬਣਾ ਲਵਾਂ।
ਅੱਛਾ, ਬਾਲ ਲਏ ਸੀ ਨਾ?
ਹਾਂਜੀ, ਬਾਲ ਲਏ, ਉਬਲ ਗਏ ਆ।
ਠੀਕ ਆ, ਚੱਲ ਵੀ ਪਹਿਲਾਂ ਮੈਂ ਕੁਛ ਨੀ ਦੱਸਿਆ, ਮੈਂ ਆ ਦੇ ਆਈ ਸੀ ਸਮਾਨ ਤੇ ਉਹਨੇ ਆਪੇ ਵਿਚਾਰੀ ਨੇ ਬਣਾ ਲਿਆ ਵਾ।
ਚਲੋ। ਆਹੋ, ਆਪੇ ਵਿਚਾਰੀ ਕਰਦੀ ਆ। ਹਾਂ, ਹੂੰ, ਆਪੇ ਬਣਾ ਲਿਆ। ਅਕਲ ਵਾਲਾ ਧੀ ਪੁੱਤ ਇੱਥੋਂ ਹੀ ਚਾਹੀਦਾ ਨਾ।
ਇਹ ਮ- ਇਹਦੀ ਉਹ ਪੇਕੇ ਵੀ ਬੜੇ ਚੰਗੇ ਆ, ਭਰਜਾਈ ਆ ਤੇ ਮਾਂ ਵਾ, ਭਤੀਆਂ ਵਾ, ਭਤੀਆ ਵਾ, ਤੇ ਉਹ ਵੀ ਬੜੇ ਚੰਗੇ ਆ।
ਆਹੋ। ਆ ਆ ਆਹੋ। ਚੰਗੇ ਨੇ, ਚੰਗੇ ਆ ਨਾ।
ਇਹਦਾ ਡੈਡੀ ਵੀ ਬੜਾ ਚੰਗਾ ਤੇ ਉਹ ਭਰਾ ਤੇ ਇਹਦਾ ਬਾਹਰ ਗਿਆ ਵਾ।
ਅੱਛਾ।
ਆਹੋ, ਤੇ ਉਹ ਬਾਹਰ ਤੇ ਉਹ ਵੀ, ਹਾਂ, ਤੇ ਉਹ ਵੀ ਵਿਚਾਰੇ ਐਵੇਂ ਆਖੀਏ ਬੜੇ ਚੰਗੇ।
ਹੂੰ, ਚਲੋ ਤੇਰੀ ਵੀ ਜ਼ਿੰਦਗੀ ਚੱਲ ਬਣ ਜੂਗੀ ਨਾਲ ਲੱਗਦੀ। ਹਾਂ, ਇਹ ਵੀ ਭੁੱਖੇ ਤਿਹਾਏ ਰਹਿੰਦੇ ਸੀ, ਰੋਟੀ ਪੱਕਣ ਡਈ ਆ, ਚਲੋ ਸ਼ੁਕਰ ਆ।
ਆਹੋ, ਹਾਂ, ਸ਼ੁਕਰ ਆ ਪ੍ਰਮਾਤਮਾ ਦਾ ਵੀ ਚੱਲ ਰੋਟੀ ਪੱਕਣ ਡੈ ਪਈ ਆ।
ਹਾਂ ਹਾਂ, ਸ਼ੁਕਰ ਕਰੀਦਾ ਹਾਂ।
ਮੰਮਾ, ਰੋਟੀ ਬਣ ਗਈ ਆ ਤੇ ਖਾਣੀ ਕਿੱਦਾਂ?
ਨਹੀਂ ਪੁੱਤ, ਹਜੇ ਤੇ ਉਹ ਪ੍ਰਸ਼ਾਦ ਖਾ ਲਿਆ ਤੇ ਠਹਿਰ ਕੇ ਜਰੀ ਕੁ ਖਾਂਦੇ ਆ।
ਹਾਂਜੀ।
ਤੂੰ ਵੀ ਪੈ ਲਾ ਘੜੀ ਲੰਮੀ।
ਮੈਨੂੰ ਨਾ ਗਰਮੀ ਲੱਗਣ ਡਈ ਆ ਸੂਟ ਦੇ ਵਿੱਚ ਤੇ ਸੂਟ ਬਦਲ ਦਵਾਂ ਮੈਂ।
ਦੂਜਾ ਦੂਜਾ ਪੁੱਤ ਪਾ ਲਾ ਫਿਰ।
ਤੇ ਰੋਟੀ ਬਣ ਗਈ ਆ, ਬਾਕੀ ਸਾਰਾ ਹੋ ਗਿਆ ਵਾ।
ਫੁਲਕੇ ਲਾਉਣੇ?
ਨਹੀਂ, ਫੁਲਕੇ ਬਣਾ ਲਏ ਆ, ਰੋਟੀ ਆਲੂ ਵਾਲੇ ਪਰੌਂਠੇ ਬਣਾ ਲਏ ਆ।
ਅੱਛਾ, ਆ ਜਰੀ ਕੁ ਠਹਿਰ ਕੇ ਖਾ ਲੈਨੇ ਕੋਈ ਨੀ।
ਠੀਕ ਆ।
ਹੋਰ ਭੁੱਲ ਖਾ ਲਈ ਰੋਟੀ?
ਹੂੰ।
ਮੈਨੂੰ ਤਾਂ ਮਾਰ ਲਈ ਬਾਹਰੋਂ ਵਾ, ਮੈਂ ਤਾਂ ਡਿਆ ਸੀ ਪੱਠਿਆਂ ਤੇ ਪਾਉਣ ਡੰਗਰਾਂ ਨੂੰ।
ਅੱਛਾ।
ਤੇ ਕਹਿੰਦੀ ਵੀ ਇਹ ਡੈਡੀ ਪਹਿਲਾਂ ਰੋਟੀ ਖਾ ਲਓ।
ਹਾਂ,
ਤੇ ਮੈਂ ਤਾਂ ਆਖਿਆ ਦੂਜੇ ਭਲਵਾਨ ਉੱਠੇ ਹੋਣੇ, ਦੂਜੇ ਤੇ ਜਾਪਦੇ ਹਲੇ ਹਿੱਲੇ ਡੁੱਲੇ ਨੀ।
ਉਹ ਤੇ ਸੁੱਤੇ ਆ ਅਜੇ ਤੇ ਸੁੱਤੇ ਆ ਤੇ ਉਹ ਮੈਂ ਆਹੋ, ਨਹੀਂ ਚੰਗੀ ਆ ਵਿਚਾਰੀ।
ਹੂੰ। ਉਹਨਾਂ ਕਿਹੜੇ ਵੇਲੇ ਉੱਠਣਾ?
ਆ ਮੈਂ ਸਗੋਂ ਆਖਣ ਡਈ ਸੀ, ਇਹਨਾਂ ਨੇ ਬਣਾਈ ਸ਼ਿਮਲਾ ਮਿਰਚ ਤੇ ਮੈਂ ਕਿਹਾ ਮੈਂ ਨੀ ਖਾਣੀ ਉਹ ਸਬਜ਼ੀ।
ਹੂੰ।
ਉਹਨੇ ਆ ਉਸੇ ਵੇਲੇ ਮਕਰੋਨੀ ਬਣਾ ਕੇ ਦਿੱਤੀ ਵੀ ਚੱਲ ਮੰਮਾ ਇਹਦੇ ਨਾਲ ਖਾ ਲਿਓ।
ਇਹਨੂੰ
ਆਹੋ, ਚੰਗਾ ਵਾ ਸੁਭਾਅ ਵਿਚਾਰੀ, ਓਦਾਂ ਵੀ ਚੰਗੀ ਆ।
ਸਭ ਉਦਾਂ ਵੀ ਚੰਗੀ ਹੈ ਕੰਮ ਕੁਮ।
ਆਹੋ, ਤੇ ਉਹ ਜਿਹੜੀ ਕੱਲ ਓਦਾਂ ਪ੍ਰਾਹੁਣੇ ਆਏ ਤੇ ਚੱਲ ਗਏ ਵਾਂਢੇ,
ਆਹੋ।
ਤੇ ਅੱਜ ਹੁਣ ਅਜੇ ਸੁੱਤੇ ਨੀ ਉੱਠੇ ਅਜੇ ਤੱਕ।
ਤੇ ਕਦੋਂ ਉੱਠਣਾ ਵੀ ਉਹਨਾਂ ਨੇ?
ਆਹੋ।
ਨਾ ਕਿਤੇ ਬਾਹਰ ਕੰਮ ਦਾ ਕ- ਧੰਦਾ ਕੰਮ ਕੁਮ ਨਿਬੇੜ ਲਿਆ ਜਾਪਦਾ ਉਹਨੇ।
ਹੂੰ।
ਨਿਬੇੜ ਲਿਆ ਕੰਮ ਕੁਮ ਜਾਪਦਾ।
ਆਹੋ, ਪੋਚੇ ਪਾਚੇ ਵੀ ਟਾਈਮ ਨਾਲ ਲਾ ਲਏ ਆ।
ਹੂੰ ਹੂੰ।
ਹੂੰ। ਬਾਹਰੋਂ ਵੀ ਹੈਂ।
ਮੈਂ ਇਸ ਵਾਸਤੇ ਡਈ ਉਹਨਾਂ ਨਾਲ। ਮੈਂ ਤਾਂ ਕਿਹਾ ਡਈ ਇਸ ਵਾਸਤੇ
ਅੱਛਾ,
ਵੀ ਪੋਚੇ ਪਾਚੇ ਉਹ ਲਾਉਣ ਡਈ ਆ।
ਨਾ ਉਹ ਨੀ ਉੱਠੀ ਅਜੇ ਤੇ ਉਹ ਸੁੱਤੇ ਆ ਮਹਾਰਾਣੀ ਦੋਵੇਂ ਹੀ।
ਹੂੰ। ਨਹੀਂ ਤੇ ਤੂੰ ਹੀ ਮਾਰਿਆ ਕਰਨਾ ਦਬਕਾ, ਤੂੰ ਕਰਦੀ ਨਹੀਂ।
ਬਥੇਰਾ ਆਨੀ ਆ ਮੈਂ, ਉਹਨਾਂ ਨੂੰ ਨੀ ਲੱਗਦੀ।
ਹਾਂ।
ਤੇ ਉਹ ਹੁਣ ਬਾਹਰੋਂ ਵੀ ਬੜਾ ਵਧੀਆ ਵੇਖਿਆ ਤੁਸੀਂ ਵੀ ਕਿ- ਕਿੱਡਾ ਵਧੀਆ ਥਾਂ ਬਣਾ ਹੋਂਜ ਹਾਜ ਕੇ।
ਉਹ ਡਰੇਕ ਵਾਲਾ ਉਹ ਵੀ ਸਾਫ਼ ਕਰਤਾ।
ਆਹੋ, ਐ ਘਾਹ ਘੂ ਪੁੱਟ ਕੇ ਤੇ ਸਾਫ਼ ਕਰਤਾ ਵਧੀਆ ਵਿਚਾਰੀ ਨੇ।
ਕਰ ਗੱਲ।
ਮੈਂ ਸਗੋਂ ਆਖਣ ਡਈ ਵੀ ਰਹਿਣ ਦੇ, ਇੰਨਾ ਨਾ ਕਰ।
ਆਹੋ, ਮੁੜ ਕੇ ਥੱਕ ਜਾਂਦੀ ਫਿਰ ਮੁੜ ਕੇ ਫਿਰ ਉਹ ਵੀ।
ਆਹੋ,
ਹੂੰ
ਉਹ ਪਰ ਕਰਕੇ ਤੇ ਹੁਣ ਆਣ ਕੇ ਤੇ ਰੋਟੀ ਗਰਮ ਗਰਮ ਲਾ ਕੇ ਤੇ ਆਖਣ ਡਈ ਆਵਾਜ਼ ਮਾਰ ਕੇ ਲਿਆਉਣੀ ਆ ਪਾਪਾ ਨੂੰ ਵੀ।
ਹੂੰ।
ਆਹੋ, ਮੈਨੂੰ ਵੀ ਖਾਤੀ ਤੇ
ਆਹੋ।
ਆਹ ਆਖਣ ਡਈ, ਕਹਿੰਦੀ ਬੱਕਰੀਆਂ ਦਾ ਥਾਂ ਹੋਣ ਦਿੰਨੀ। ਮੈਂ ਮੈਂ ਕਿਹਾ ਰਹਿਣ ਦੇ ਤੂੰ।
ਆ ਨਾ ਅਜੇ ਨੀ, ਅਜੇ ਤਾਂ ਨਵੀਂ ਸਮੀ ਆ ਤੇ ਦੱਸ।
ਹਾਂ। ਆਹ ਤੇ ਮੈਂ ਕਿਹਾ ਨਵੀਂ ਸਮੀ ਹੁਣੇ ਗੋਹੇ ਚ ਵਾੜ ਦੇਣਾ ਤੈਨੂੰ।
ਆਹੋ।
ਮੰਮੀ ਖਾਣ ਦੇ ਰੋਟੀ?
ਹਾਂ, ਖਾ ਲਈ ਪੁੱਤ।
ਚੱਲ ਸ਼ੁਕਰ ਆ ਤੁਹਾਨੂੰ ਵੀ ਮਿਲ ਗਈ ਹੈ ਟਾਈਮ ਨਾਲ ਰੋਟੀ।
ਆਹ
ਉਦੋਂ ਤੇ ਬੜਾ ਲੈਕਚਰ ਦਿੰਦੀ ਸੀ ਵੀ ਸਾਡੇ ਘਰ ਸਾਰਾ ਕੁਝ ਟਾਈਮ ਨਾਲ ਬਣਦਾ ਵਾ। ਉਹ ਕੀ ਕਰਨ ਡਈ ਹੁਣ?
ਉਹ ਕੁਛ ਵੀ ਨੀ, ਸੁੱਤੀ ਨੀ ਉੱਠੀ ਅਜੇ।
ਸੁੱਤੀ ਨਹੀਂ ਉੱਠੀ ਤੂੰ?
ਕਹਿਣ ਵਾਲਾ ਨਾ ਕੋਈ ਵੀ ਕਹਿਣ ਵਾਲਾ ਹੋਵੇ, ਆਪੇ ਪਤਾ ਲੱਗ ਜੇ।
ਲੈਕਚਰ ਹੀ ਦੇਣ ਵਾਲੀ ਆ।
ਆਹੋ, ਤੇ ਤੂੰ ਤੇ ਮੈਂ ਤੁਹਾਨੂੰ ਆਨਾ ਵਾ, ਇਹਨੂੰ ਅੱਡ ਕਰੋ ਇੱਕ ਬੰਦੀ, ਇਹਨੂੰ ਪਤਾ ਲੱਗੇ।
ਹਾਂ, ਕਰਨਾ ਹੀ ਪੈਣਾ ਹੁਣ।
ਹੈਂ, ਉਦੋਂ ਤੇ ਆਪ- ਸਾਡੇ ਘਰ ਲੈਕਚਰ ਉੱਥੇ ਦਿੰਦੀ ਸੀ, ਅਹ ਪ੍ਰੀਤ ਵਰੀ ਵੀ ਇਹ ਸਾਡੇ ਘਰ ਚਾਹ ਵੀ ਟਾਈਮ ਨਾਲ ਬਣਦੀ ਆ, ਸਾਡੇ ਘਰ ਰੋਟੀ ਵੀ ਟਾਈਮ ਨਾਲ।
ਹੂੰ।
ਹੁਣ ਨਹੀਂ ਪਤਾ ਵੀ ਮਾਂ ਪਿਓ ਨੂੰ ਦੇਣੀ ਉੱਠ ਕੇ।
ਨਾ, ਆਏ ਸ਼ੁਕਰ ਟਾਈਮ ਨਾਲ ਮਿਲ ਗਈ।
ਆਹੋ, ਵੀ ਉਹਨਾਂ ਨੇ ਦਵਾਈ ਬੂਟੀ ਖਾਣੀ ਹੁੰਦੀ ਆਪਣੀ ਆਪਣੀ ਦਵਾਈ ਬੂਟੀ ਟਾਈਮ ਨਾਲ ਖਾਣਗੇ।
ਆਹੋ, ਉਹ ਸਮਝਦੀ ਨੀ ਨਾ।
ਇਹ ਗੱਲ ਨਹੀਂ ਨਾ ਸਮਝਦੀ।
ਹਾਂ।
ਦੀਦੀ ਪਏ ਜੇ ਲੰਮੇ?
ਹਾਂ, ਰਾਜ ਆਈ ਆ।
ਹਾਂਜੀ।
ਆ ਜਾ ਰਾਜ, ਕੀ ਕਰਦੀ ਆਈ?
ਕੁਛ ਵੀ ਨੀ ਕਰਨਾ ਕੀ, ਮੈਂ ਕਿਹਾ ਚੱਲ ਹੋ ਕੇ ਆਉਂਦੀ ਤੁਹਾਡੇ।
ਅੱਛਾ ਅੱਛਾ,
ਹੂੰ।
ਹੋਰ ਨਿਆਣੇ ਠੀਕ ਠਾਕ?
ਠੀਕ ਠਾਕ ਨਿਆਣੇ? ਹੂੰ।
ਅੱਛਾ।
ਠੀਕ ਆ। ਨਵਾਂ ਨਵਾਂ ਕੀ ਕਹਿੰਦੀਆਂ?
ਨੋਵਾਂ ਡਈਆਂ ਅੰਦਰ ਹੀ ਆ, ਇੱਕ ਤੇ ਅਜੇ ਸੁੱਤੀ ਨੀ ਉੱਠੀ ਵੱਡੀ।
ਇਹ ਕਹਿ ਤੁਸੀਂ ਚੁੰਨੀ ਚੜਾਵਾ ਕਰ ਲਿਆ, ਦੱਸਿਆ ਨੀ।
ਆਹੋ, ਅੱਗੇ ਵੱਡੇ ਦਾ ਕੀਤਾ ਸੀ ਤੇ ਮੈਂ ਕਿਹਾ ਚੱਲ ਇਹਦਾ ਵੀ ਕਰ ਲਈਏ।
ਠੀਕ ਆ।
ਵੇਖਣ ਗਏ ਫਿਰ ਲੈ ਆਏ ਨਾ ਚੁੰਨੀ ਚੜਾਵਾ ਕਰਕੇ।
ਠੀਕ ਆ।
ਉਹ ਵੱਡੀ ਤੇ ਸੁੱਤੀ ਸੀ ਅਜੇ, ਤੇ ਉਹ ਨਿੱਕੀ ਵਿਚਾਰੀ ਨੇ ਰੋਟੀ ਪਾਣੀ ਕੀਤਾ ਸੀ ਉਹ ਤੇ ਉਹ ਖਵਾਲ ਕੇ ਹਟੀ ਆ।
ਠੀਕ ਆ।
ਹਾਂ, ਤੇ ਹੁਣ ਅੱਗੇ ਆਖਣ ਡਈ ਵੀ ਨਹਾਉਣੀ ਆ ਮੈਂ, ਤੇ ਮੈਂ ਚੱਲ ਨਹਾ ਲਾ, ਨਹਾ ਕੇ ਤੇ ਕੱਪੜੇ ਪਾ ਲਾ, ਗਰਮੀ ਬੜੀ ਆ।
ਨਿੱਕੀ ਚੰਗੀ ਨਾ ਉਹ ਵੱਡੀ ਦੇ ਤਰ੍ਹਾਂ ਦੀ ਆ।
ਆਹੋ, ਨਿੱਕੀ ਚੰਗੀ ਆ ਵਿਚਾਰੀ।
ਠੀਕ ਆ।
ਵੱਡੀ ਤਾਂ ਤੈਨੂੰ ਪਤਾ ਹੀ ਆ, ਉਹਨੇ ਜਿੰਨਾ ਸਾਨੂੰ ਤੰਗ ਕੀਤਾ ਸੀ, ਉਹ ਤੇ ਅੰਦਰੋਂ ਨੀ ਨਿਕਲਦੀ।
ਆਹੋ। ਹੂੰ।
ਉਹ ਤੇ ਇਸ ਵੇਲੇ ਤੱਕ ਤੈਨੂੰ ਪਤਾ ਸੁੱਤੀ। ਤੂੰ ਹੁਣ ਕੰਮ ਕਰ ਹੀ ਲਿਆ ਸਾਰਾ?
ਹਾਂ। ਦੀਦੀ, ਮੁੰਡਾ ਕਿੱਥੇ ਵਿਆਹਿਆ?
ਮਰਨੀ ਹਜ਼ਾਰਾਂ। ਮੁੰਡਾ ਇੱਧਰ ਹੀ ਉਹ ਟਾਂਡੇ ਵਾਲੇ ਪਾਸੇ।
ਠੀਕ।
ਹੂੰ।
ਨਿੱਕੀ ਕਰਨ ਡਈ ਕੰਮ ਕੁਮ, ਵੱਡੀ?
ਨਹੀਂ, ਵੱਡੀ ਨੇ ਕਿੱਥੇ ਕਰਨਾ, ਵੱਡੀ ਤੇ ਤੈਨੂੰ ਦੱਸਣ ਡਈ ਆ, ਉਹ ਤੇ ਪਈ ਆ।
ਅੱਛਾ, ਨਿੱਕੀ ਕਰਨ ਡਈ ਕੰਮ।
ਨਿੱਕੀ ਡਈ ਆ ਵਿਚਾਰੀ।
ਅੱਛਾ।
ਨਿੱਕੀ ਨੇ ਸਾਰਾ ਕੀਤਾ ਵੇ, ਸਾਰਾ ਇੱਧਰੋਂ ਵੀ ਕਰਕੇ ਗਈ, ਅੰਦਰੋਂ ਵਿਹੜਾ ਵੂਹੜਾ।
ਠੀਕ ਆ।
ਤੇ ਰੋਟੀ ਪਾਣੀ ਦਾ ਵੀ ਵਿਚਾਰੀ ਨੇ ਸਾਨੂੰ ਹੁਣ ਟਾਈਮ ਨਾਲ ਹੀ ਖਵਾਲਤੀ, ਉਹਨੇ ਤਾਂ ਰੋਟੀ ਵੀ ਨਹੀਂ ਖਵਾਲਣੀ ਟਾਈਮ ਨਾਲ।
ਤੇ ਸੁੱਤੀ ਆ?
ਅਜੇ ਵੀ ਸੁੱਤੀ ਆ। ਤੈਨੂੰ ਤਾਂ ਪਤਾ ਵੀ ਮੈਂ ਹੁਣ ਠ- ਸਰੀਰ ਠੈਚਲਿਆ ਰਹਿੰਦਾ, ਨਹੀਂ ਇੰਨਾ ਹੁੰਦਾ ਮੇਰੇ ਆਹੋ, ਤੇ ਉਹ।
ਠੀਕ ਆ। ਆਹੋ, ਤੂੰ ਠੀਕ ਨੀ ਗੀ।
ਅਜੇ ਵੀ ਉਹ ਮਹਾਰਾਣੀ ਪਈ ਆ, ਮਰਜ਼ੀ ਨਾਲ ਉੱਠਣਗੇ।
ਠੀਕ ਆ। ਅੱਛਾ।
ਹਾਂ।
ਦੀਦੀ, ਤੁਸੀਂ ਵੱਡੇ ਨਹੁੰ ਨੂੰ ਵੀ ਸਮਝਾਇਆ ਕਰੋ ਹਾਂ ਵੀ ਜੇ ਕੰਮ ਕੁੰਮ ਕਰਿਆ ਕਰੇ ਤੇ ਨਾਲ ਲੰਮੇ ਪਈ ਰਹਿੰਦੀ।
ਉਹਨੂੰ ਰਾਜ ਬਥੇਰਾ ਕਹੀਦਾ ਵਾ, ਉਹ ਜਿਹੜੀ ਆਦਤ ਪਈ ਹੋਵੇ ਉਹ ਨੀ ਨਾ ਹਟਦੀ।
ਆਹ।
ਹੁਣ ਤਾਂ ਬਥੇਰਾ ਆਖੀ ਆਨੀ ਆ ਵੀ ਚੱਲ ਥੋੜਾ ਬਹੁਤਾ ਨਾਲ, ਹੁਣ ਚੱਲ ਮੈਂ ਅੱਗੇ ਕਰਾਉਣੀ ਸੀ ਉਹਦੇ ਨਾਲ।
ਆਹ ਅੱਗੇ ਤੂੰ ਹੁਣ ਠੀਕ ਨੀ ਰਹਿੰਦੀ ਤੇ।
ਹਨਾ, ਤੇ ਹੁਣ ਮੈਂ ਵੀ ਨੀ ਠੀਕ ਤੇ ਉਹ ਨਿੱਕੀ ਵਿਚਾਰੀ ਆ ਤੇ ਉਹਦੇ ਨਾਲ ਹੀ ਕਰਾ ਦੇ ਉਹਨੂੰ ਸਾਰਾ ਹੀ।
ਆਹੋ।
ਉਹ ਗੱਲ ਆਉਂਦਿਆਂ ਹੀ ਸਾਰਾ ਕੰਮ ਕਰਨਾ ਪੈਣ ਡਿਆ ਵਾ, ਕੀ ਕਰੇ ਉਹ ਵੀ ਵਿਚਾਰੀ ਹੁਣ, ਉਹ ਵੀ ਕੀ ਸੋਚੂਗੀ ਵੀ ਮੈਨੂੰ ਆਉਂਦਿਆਂ ਹੀ ਸਾਰਾ ਡਾਹ ਲਿਆ। ਆਂਦੀ ਤੇ ਨਹੀਂ ਵਿਚਾਰੀ, ਪਰ ਫਿਰ ਵੀ ਹੁੰਦਾ ਹੀ ਆ ਮਨ 'ਚ, ਨਵੀਂ ਸਵੀਂ ਅਜੇ।